ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ raj lalli gill ਨੇ ਪਟਿਆਲਾ ਦੇ ਵਿੱਚ ਕਿਹਾ ਹੈ ਕਿ ਲਿਵ ਇਨ ਰਿਲੇਸ਼ਨ ਦੇ ਵੱਧ ਰਹੇ ਮਾਮਲੇ ਸਾਡੇ ਸਮਾਜ ਦੇ ਲਈ ਚਿੰਤਾਜਨਕ ਨੇ। ਇੱਥੇ ਪੁਲਿਸ ਲਾਈਨਸ ਦੇ ਵਿਖੇ ਔਰਤਾਂ ਦੀਆਂ ਸਮੱਸਿਆਵਾਂ ਸੁਣਨ ਤੇ ਉਹਨਾਂ ਦੀ ਉਹਨਾਂ ਨੂੰ ਨਿਆਂ ਦਿਵਾਉਣ ਦੇ ਲਈ ਜੋੜ ਦੇ ਜਿਹੜੇ ਲੋਕ ਨੇ, ਉਹ ਲੋਕ ਅਦਾਲਤ ਦੇ ਮੌਕੇ raj lalli gill ਨੇ ਕਿਹਾ ਕਿ ਮੁੰਡੇ ਕੁੜੀਆਂ ਤੇ ਇੱਥੋਂ ਤੱਕ ਕਿ ਕਈ ਵਿਆਹੇ ਹੋਏ ਮਰਦ ਤੇ ਔਰਤਾਂ ਵੀ ਲਿਵ ਇਨ ਰਿਲੇਸ਼ਨ ਦੀ ਇਸ ਬੁਰਾਈ ਦੇ ਵੱਲ ਧੱਕੇ ਜਾ ਰਹੇ ਨੇ ਕਿ ਸਾਡੇ ਸਮਾਜ ਨੂੰ ਸਿਉਂਕ ਵਾਂਗ ਖਾ ਰਹੀ ਹੈ। ਦੱਸਦੇ ਕਿ ਇਸ ਤੋਂ ਬਾਅਦ ਉਹਨਾਂ ਨੂੰ ਲੋੜ ਹੈ, ਉਹਨਾਂ ਕਿਹਾ ਹੈ ਕਿ ਉਹ ਰਾਜ ਸਰਕਾਰ ਨੂੰ ਇਸ ਮਾਮਲੇ ਤੇ ਕਾਨੂੰਨ ਦੇ ਵਿੱਚ ਸੋਧ ਕਰਨ ਦੇ ਲਈ ਲਿਖ ਰਹੇ ਨੇ।
ਰੂਟੀਨ ਹੈਗਾ ਜਿਹੜਾ ਅਸੀਂ ਹਰ ਡਿਸਟ੍ਰਿਕਟ ਤੇ ਜਾ ਕੇ ਅਸੀਂ ਲੋਕ ਅਦਾਲਤ ਲਗਾਉਂਦੇ ਹਾਂ। ਕਈ ਵਾਰੀ ਹੁੰਦਾ ਹੈ ਕਿ ਜਿਹੜੇ ਮਤਲਬ ਕੋਈ ਮਜਬੂਰ ਵੀ ਹੁੰਦੇ ਨੇ ਕਿ ਐਡੀ ਦੂਰ ਮੋਹਾਲੀ ਨਹੀਂ ਆਇਆ ਜਾਂਦਾ ਸਭ ਕੋਲੋਂ, ਤੇ ਉਹ ਕੇਸਸ ਜਿਹੜੇ ਸਾਡੇ ਕੋਲ ਪਟਿਆਲਾ ਡਿਸਟ੍ਰਿਕਟ ਦੇ ਹੈਗੇ ਸੀ ਇਸ ਟਾਈਮ ਦੇ ਉੱਤੇ, ਉਹ ਸੀ। ਕੁਝ ਨਿਊ ਕੇਸਸ ਸੀਗੇ ਜਿਹੜੇ ਬੰਦੇ ਆਏ ਨੇ ਮਿਲਣ ਦੇ ਲਈ, ਤੇ ਕੁਝ ਇੱਥੇ ਜਿਹੜੀ ਮਹਿਲਾ ਸਟੇਸ਼ਨ ਦੇ ਉੱਤੇ ਕੇਸ ਨੇ ਉਹ ਵੀ ਆਏ ਹੋਏ ਸੀਗੇ। ਔਰ ਕੇਸ ਦੇ ਡਿਫਰੈਂਟ ਟਾਈਪ ਆਫ ਕੇਸਸ ਨੇ। ਕੁਝ ਕੇਸਸ ਡੋਮੈਸਟਿਕ ਵਾਇਲੈਂਸ ਦੇ ਨੇ, ਕੁਝ ਕੇਸਸ ਡਾਊਰੀ ਦੇ ਨੇ, ਤੇ ਕੁਝ ਜਿਹੜੇ ਹੈਗੇ ਨੇ ਕਿ ਵਿਆਹ ਕਰਾ ਕੇ ਛੱਡ ਦਿੱਤਾ ਗਿਆ ਆ ਤੇ ਉਹਨਾਂ ਨੇ ਤੁਹਾਨੂੰ ਵਾਪਿਸ ਨਹੀਂ ਬੁਲਾਇਆ ਕਦੇ, ਕੁਝ ਉਹ ਕੇਸਸ ਨੇ। ਕੁਝ ਪ੍ਰਾਪਰਟੀ ਰਿਲੇਟਡ ਵੀ ਕੇਸਸ ਹੈਗੇ ਸੀਗੇ। ਨਹੀਂ, ਦੇਖੋ, ਜਦੋਂ ਜਿੱਥੇ ਮੈਰਿਜ ਦੀ ਸਵਾਲ ਆਉਂਦਾ, ਜੇ ਐਡਲਟ ਨੇ ਉਹਨਾਂ ਨੂੰ ਪਤਾ ਉਹ ਕੀ ਕਰ ਰਹੇ ਨੇ। ਕਈ ਵਾਰੀ ਹੁੰਦਾ ਕਿ ਮੈਰਿਜ ਹਲੇ ਹੋਈ ਨਹੀਂ, ਅਸੀਂ ਰਹਿ ਰਹੇ ਹਾਂ ਇੱਕ ਦੂਜੇ ਦੇ ਨਾਲ, ਠੀਕ ਹੈ, ਇਹ ਕੰਸੈਂਸ਼ੂਅਲ ਹੈ, ਇਹਦੇ ਅੰਦਰ ਕੋਈ ਕੀ ਕਰ ਸਕਦਾ? ਤੁਸੀਂ ਆਪਣਾ ਚੰਗਾ ਭਲਾ ਬੁਰਾ ਸਭ ਸਮਝ ਸਕਦੇ ਹੋ। ਇਸ ਚੀਜ਼ਾਂ ਦੇ ਅੰਦਰ ਆਪਣਾ ਜਿਹੜਾ ਕੈਰੈਕਟਰ ਹੈ ਨਾ, ਉਹ ਸਟਰੋਂਗ ਹੋਣਾ ਚਾਹੀਦਾ ਕਿ ਕੀ ਸਾਡੇ ਲਈ ਚੰਗਾ ਤੇ ਕੀ ਸਾਡੇ ਲਈ ਬੁਰਾ। ਮੈਂ ਹਰ ਲੜਕੀ ਨੂੰ ਜੋ ਵੀ ਕਮਿਸ਼ਨ ਚਾਹੁੰਦੇ, ਮੈਂ ਉਹਨਾਂ ਨੂੰ ਇਹ ਸਮਝਾਉਂਦੀ ਹਾਂ ਕਿ ਬੇਟਾ ਦੇਖੋ, ਤੁਸੀਂ ਠੀਕ ਹੈ ਕਿਸ ਇੱਕ ਦੂਜੇ ਨਾਲ ਰਹਿ ਵੀ ਰਹੇ ਹੋ, ਪਰ ਇੱਕ ਕਨਵਿਕਸ਼ਨ ਹੋਣੀ ਚਾਹੀਦੀ ਹੈ ਅੰਦਰ। ਤੁਹਾਡੇ ਆਪਣੇ ਸੰਸਕਾਰ ਸਾਹਮਣੇ ਆਉਂਦੇ ਨੇ, ਤੁਹਾਡੇ ਆਪਣੇ ਮਾਪੇ ਦੀ ਐਡਵਾਈਸ ਸਾਹਮਣੇ ਆਉਂਦੀ ਹੈ, ਬੜੀਆਂ ਚੀਜ਼ਾਂ ਜਿਹੜੀਆਂ ਦੇਖਦੇ ਹੋ ਕਿ ਤੁਸੀਂ ਠੀਕ ਕਦਮ ਚੱਕਿਆ ਹੈ ਕਿ ਨਹੀਂ ਚੱਕਿਆ। ਇਹ ਤੁਹਾਡੇ ਆਪਣਾ ਮੋਰਲਸ ਹੈ। ਕਈ ਵਾਰੀ ਹੁੰਦਾ ਕਿ ਜੀ ਸਾਨੂੰ ਉਹ ਮੁੰਡੇ ਨੇ ਛੱਡ ਦਿੱਤਾ ਤੇ ਹੁਣ ਤੁਸੀਂ ਇੱਥੇ ਪੁਲਿਸ ਦੀ ਕਾਰਵਾਈ ਕਰਾਓ, ਸਾਡੇ ਨਾਲ ਰੇਪ ਹੋਇਆ, ਸਾਡੇ ਨਾਲ ਇਹ ਹੋਇਆ, ਇਹ ਕੋਈ ਕਾਰਵਾਈ ਨਹੀਂ ਬਣਦੀ, ਕਿਉਂਕਿ ਤੁਸੀਂ ਅਡਲਟ ਹੋ, ਕੰਸੈਂਸ਼ੂਅਲ ਹੋਇਆ ਜੋ ਵੀ ਹੋਇਆ। ਇਸ ਚੀਜ਼ ਦੇ ਲਈ ਮੈਂ ਹਮੇਸ਼ਾ ਕਹਿੰਦੀ ਹਾਂ, ਆਪਣਾ ਮੋਰਲ ਤੇ ਕੈਰੈਕਟਰ ਸਟਰੋਂਗ ਰੱਖੋ। ਇਸ ਚੀਜ਼ ਦੇ ਵਿੱਚ ਤੇ ਲੱਗਦਾ ਹੈ ਕਿ ਵੀ ਜਿਹੜੀ ਗੱਲ ਹੈ ਉਹ ਠੀਕ ਨਹੀਂ ਹੋਈ, ਚਾਹੇ ਉਹ ਕਿਸੇ ਦੇ ਕਮੈਂਟਸ ਹੋਣ, ਚਾਹੇ ਕੋਈ ਇਨਸੀਡੈਂਟ ਹੋਵੇ, ਅਸੀਂ ਉਹਦੇ ਉੱਤੇ ਬਹੁਤ ਸਖਤ ਕਾਰਵਾਈ ਕਰਦੇ ਹਾਂ ਔਰ ਉਹਦੇ ਤੇ ਜਵਾਬਦਾਰੀ ਲੈ ਕੇ ਵੀ, ਔਰ ਜੋ ਕਾਰਵਾਈ ਬਣਦੀ ਹੈ ਜਾਂ ਕੋਈ ਧਾਰਾ ਲੱਗਦੀ ਹੈ ਉਹ ਤੇ ਜ਼ਰੂਰ ਕਰਦੇ।